ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਕਰਾਉਣੀ, ਆਪਣੇ ਸੰਪਰਕ ਕਰ ਸਕਦੇ ਆ। ਕਿਸੇ ਨੇ ਘਰੇ ਵੀਡੀਓ ਬਣਾਉਣੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਆ। ਫੋਟੋਆਂ ਭੇਜ ਦਿਓ ਜਾਂ ਇੱਥੇ ਕਰਾਉਣੀ ਨਾ ਪੰਜ ਤੋਂ ਸੱਤ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਓ। ਤੇ ਆਪਾਂ ਲੈ ਕੇ ਆਏ ਤਿੰਨ ਟਰਾਲੇ ਅੱਡੋ ਅੱਡ ਏਰੀਆ ਚੋਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆ ਹੈਗਾ ਏਰੀਆ ਜਲੰਧਰ ਤੇ ਅਠਾਰਾਂ ਅਠਾਰਾਂ ਲੰਮਾ ਤੇ ਸੱਤ ਫੁੱਟ ਚੌੜਾ ਤੇ ਦਸ ਇੰਚੀ ਚਾਸੀ ਚ ਆ ਤੇ ਰੇਲ ਦੇ ਹਿੱਸੇ 'ਚ ਆ, ਛਪੰਜਾ ਇੰਚ ਮੱਛੀ ਹੁੱਕ ਆ ਤੇ ਤਿੰਨ ਫੁੱਟ ਬੈੱਡ, ਪਲਾਜੋ ਕੱਟ ਤੇ ਵੱਡਾ ਟੂਲ ਬਾਕਸ, ਮੰਜਾ ਲੱਗਿਆ, ਦਸ ਇੰਚੀ ਗਾਡਰ ਜੋੜੀ ਵੇ ਕੈਂਚੀਆਂ ਬਣਾ ਕੇ ਲਾਈਆਂ, ਰੱਸੇ ਕਸਣ ਵਾਲਾ ਲਾਇਆ, ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪਾਉਣੀ ਚਾਰ ਇੰਚੀ ਤੇ ਵੱਡਾ ਰੱਸੇ ਕਸਣ ਵਾਲਾ ਵੀ ਲਾਇਆ, ਇਕੱਠੇ ਕਰਨਾ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ, ਵੀਲ ਕਵਰ ਸਭ ਕੁਝ ਲੱਗਿਆ, ਡਾਲੇ ਨੂੰ ਕਲੱਚ ਲੱਗੇ ਆ, ਪੱਤੀਆਂ ਲੱਗੀਆਂ। ਏਰੀਆ ਜਲੰਧਰ ਦੇ ਵਿੱਚ ਖੜਾ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈ ਕੇ ਆਪਾਂ ਤਰ੍ਹਾਂ ਵੀਡੀਓ ਬਣਾਉਣੇ ਹੁੰਦੇ ਆ। ਤੇ ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਵੱਡੀ ਹੁੱਕ ਮਗਰ ਲੱਗੀ ਆ, ਡਾਲਾ ਦੂਜਾ ਪੂਰਾ ਨਰੋਆ ਬਣਿਆ ਵਾ। ਤੇ ਇਹਦਾ ਰੇਟ ਹੈਗਾ ਟਰਾਲੇ ਦਾ, ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ, ਸਾਰੇ ਵੀਰ ਭਾਈ ਵੇਖ ਸਕਦੇ ਆ। ਰੇਟ ਹੈਗਾ ਦੋ ਲੱਖ ਸਤਾਨਵੇਂ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰ, ਫੁੱਲ ਮਾਨਤਾਨ। ਅੱਗੇ ਆ ਗਿਆ ਸੋਲਾਂ ਸੱਤ, ਇਹ ਵੀ ਏਰੀਆ ਜਲੰਧਰ, ਇਹਨਾਂ ਦੇ ਨੰਬਰ ਅਲੱਗ-ਅਲੱਗ ਹੋਣਗੇ। ਤੇ ਵੱਡੀ ਪਾਣੀ ਵਾਲੀ ਟੈਂਕੀ ਲੱਗੀ ਆ, ਰੱਸੇ ਕਰਨ ਰੀਲ ਇਕੱਠੀ ਕਰਨ ਵਾਲੀ ਲਾਈ ਆ ਤੇ ਪੂਰਾ ਵਧੀਆ ਟਰਾਲਾ, ਤਿੰਨ ਫੁੱਟ ਬੈੱਡ ਚ, ਪਲਾਜੋ ਕੱਟ ਤੇ ਦਸ ਇੰਚੀ ਚਾਸੀ ਚ ਇਹ ਆ ਤੇ ਰੇਲ ਦੇ ਹਿੱਸੇ 'ਚ ਵੀਹ ਬਾਈ ਦੇ ਬੈਰਗਾਂ ਚ ਆ, ਛਪੰਜਾ ਇੰਚ ਮੱਛੀ ਹੁੱਕ ਚ, ਕਿਤੇ ਗੁੱਲਾ ਪਾਉਣੀ ਚਾਰ ਇੰਚੀ ਚ ਆ। ਤੇ ਪੂਰਾ ਵਧੀਆ ਟਰਾਲਾ, ਕਿ ਵੀ ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਕੁਆਲਿਟੀ ਦਾ ਰੰਗ ਕੀਤਾ ਤੇ ਸਾਰੀ ਜਾਣਕਾਰੀ ਤੁਹਾਨੂੰ ਫੋਨ ਲਾ ਕੇ ਲੈ ਸਕਦੇ, ਸਾਰੇ ਵੀਰ ਭਾਈ ਵੇਖ ਸਕਦੇ ਆ। ਸੋਲਾਂ ਸੱਤ ਟਰਾਲਾ ਬਗੈਰ ਜਾਲੀ ਤੋਂ ਬੈੱਡ ਬੈੱਡ ਹੈ ਇਹਦਾ, ਜਾਲੀ ਹੈ ਨਹੀਂ ਇਹਦੇ ਨਾਲ। ਤੇ ਮੰਜਾ ਬੁਣਨ ਵਾਲਾ ਮੰਜਾ ਲੱਗਿਆ ਵਾ, ਵੱਡਾ ਟੂਲ ਬਾਕਸ ਲੱਗਿਆ, ਗੰਨ ਲੱਗੀ ਆ ਤੇ ਠਾ ਠਾ ਕਰਨ ਨੂੰ ਤੇ ਲਾਈਟਾਂ ਸਾਈਡਾਂ ਦੇ ਲੱਗੀਆਂ, ਮਗਰ ਲੱਗੀਆਂ ਤਿੰਨ ਤਿੰਨ ਤੇ ਕਲੱਚ ਬ੍ਰੇਕ ਫੁੱਲ ਵਾਇਰਿੰਗ ਹੋਈ ਵੀ ਆ, ਲਾਈਟਾਂ ਦੀ ਜਗਦੀਆਂ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਜਾਂ ਏਰੀਆ ਜਲੰਧਰ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਸਾਰੇ ਵੀਰ ਭਾਈ ਵੇਖ ਸਕਦੇ ਆ ਤੁਸੀਂ। ਤੇ ਪਾਣੀ ਵਾਲੀ ਟੈਂਕੀ ਸਭ ਕੁਝ ਲੱਗਿਆ ਵਾ ਤੇ ਤਰਪਾਲ ਪਾਉਣ ਵਾਲਾ ਪੈਪ ਵੀ ਲੱਗਿਆ ਉੱਤੇ, ਕਿਸੇ ਤੀਰਥ ਤੀਰਥ ਤੇ ਜਾਣਾ ਹੋਵੇ। ਰੇਟ ਹੈਗਾ ਇਹਦਾ ਦੋ ਲੱਖ ਤਰੇਹਠ ਹਜ਼ਾਰ ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊ ਜਾਂ ਚੈਨਲ ਫੋਲੋ ਕਰਕੇ ਫੁੱਲ ਮਾਨਤਾਨ। ਦੋ ਲੱਖ ਤਰੇਹਠ ਹਜ਼ਾਰ, ਕਿਹੜਾ ਏਰੀਆ ਜਲੰਧਰ, ਸਾਰੀ ਜਾਣਕਾਰੀ ਫੋਨ ਲਾ ਕੇ। ਆਹ ਵੀਰ ਦਾ ਹੈਗਾ ਏਰੀਆ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਦੇ ਵਿੱਚ ਟਰਾਲਾ ਖੜਾ ਇਹ ਗਿਆਰਾਂ ਸਾਢੇ ਛੇ ਦਾ ਤੇ ਜਾਲੀ ਵਾਲੀ, ਤੂੜੀ ਵਾਲੀ ਜਾਲੀ ਲੱਗੀ ਵੀ ਉੱਤੇ ਤੇ ਪੱਤੀ ਵਾਲਾ ਬੈੱਡ ਹੈ ਇਹਦਾ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਸੰਪਰਕ ਦਾ ਤੇ ਜੈਕ ਲੱਗਿਆ ਵਾ। ਤੇ ਮੈਨੂੰ ਮੇਰਾ ਇਹ ਐਂ ਨਹੀਂ ਪਤਾ ਵੀ ਦਸ ਇੰਚੀ ਜੀ ਚਾਸੀ ਚ ਆ ਇਹ ਤੇ ਚਾਰ ਇੰਚੀ ਬੱਤੇ ਚ ਆ ਤੇ ਇਹ ਸਾਰੇ ਹਿਲਦਾ ਤੇ ਫਿਰ ਹੱਬਾਂ ਵੀ ਵੱਡੀਆਂ ਹੀ ਹੋਣਗੀਆਂ। ਉੱਤੇ ਗਾਡਰ ਟਿਕਦੇ ਆ ਇਹਦੇ ਤੇ ਚੰਗੇ ਟਾਇਰ ਤੋਂ ਨਹੀਂ ਵੇਖ ਹੀ ਸਕਦੇ। ਲੋਕੇਸ਼ਨ ਕਿਵੇਂ ਆ? ਏਰੀਆ ਬਾਬਾ ਡੇਰਾ ਨਾਨਕ ਤੇ ਪੂਰਾ ਵਧੀਆ ਟਰਾਲਾ, ਜੈਕ ਵਾਲਾ ਟਰਾਲਾ ਇਹ ਤੇ ਭਾਰਾ ਬਣਿਆ ਵਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਦੋ ਟਾਇਰ ਤਾਂ ਚੰਗੇ ਆ ਵਧੀਆ ਤੇ ਦੋ ਥੋੜ੍ਹੇ ਜਿਹੇ ਘਸੇ ਆ ਤੇ ਕਿਸੇ ਵੀ ਵੀਰ ਭਾਈ ਨੇ ਲੈਣਾ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਤੂੜੀ ਵਾਲੀ ਜਾਲੀ ਨਾਲ ਮਿਲੂਗੀ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਦੇ ਏਰੀਆ ਬਾਬਾ ਡੇਰਾ ਨਾਨਕ। ਵੀਡੀਓ like, share, comment, channel follow ਕਰੋ।